ਜਿਹੜੀ ਸਜ਼ਾ ਅਕਾਲ ਤਖ਼ਤ ਸਾਹਿਬ ਨੇ ਲਾ ਦਿੱਤੀ, ਉਹਦੇ ਤੋਂ ਉੱਪਰ ਹੋ ਕੇ ਕੋਈ ਬੰਦਾ ਸਜ਼ਾ ਦੇਣ ਆਵੇ, ਇਹ ਕਿੰਨਾ ਕੁ ਸਹੀ ਹੈ? ਹੋ ਸਕਦਾ ਆਪਣੇ ਆਪ ਨੂੰ ਕਹਿੰਦਾ ਹੋਵੇ ਕਿ ਮੈਂ ਬਹੁਤ ਕੱਟੜ ਸਿੱਖ ਹਾਂ, ਮੈਂ ਸਿੱਖੀ ਸਿਧਾਂਤਾਂ 'ਚ ਪੂਰਨ ਵਿਸ਼ਵਾਸ ਰੱਖਦਾ, ਪਰ ਜੇ ਉਹ ਅਕਾਲ ਤਖ਼ਤ ਸਾਹਿਬ ਦੀ ਲਗਾਈ ਸਜ਼ਾ 'ਚ ਹੀ ਵਿਸ਼ਵਾਸ ਨਹੀਂ ਰੱਖਦਾ, ਅਕਾਲ ਤਖ਼ਤ ਸਾਹਿਬ ਦੇ ਫੈਸਲੇ 'ਚ ਹੀ ਵਿਸ਼ਵਾਸ ਨਹੀਂ ਰੱਖਦਾ, ਫਿਰ ਉਹ ਕਿਹੜੇ ਪਾਸਿਓਂ ਸਿੱਖ ਹੈ? ਤੁਸੀਂ ਅੱਜ ਗੋਲੀ ਚਲਾ ਕੇ ਪੂਰੇ ਦੇਸ਼ 'ਚ ਕੀ ਸੁਨੇਹਾ ਦਿੱਤਾ ਕਿ ਦਰਬਾਰ ਸਾਹਿਬ ਗੋਲੀ ਚੱਲਦੀ ਹੈ? ਉਹ ਲੋਕ ਕਿਵੇਂ ਆਉਣਗੇ? ਡਰ ਨਹੀਂ ਪੈਦਾ ਕੀਤਾ। ਕੋਈ ਹੋਰ ਸ਼ਰਧਾਲੂ ਲੰਘ ਰਿਹਾ ਹੁੰਦਾ, ਗੋਲੀ ਉਹਦੇ ਲੱਗ ਜਾਂਦੀ, ਕੀ ਬਣਦਾ? ਕੋਈ ਗੋਲੀ ਉੱਥੇ ਕੋਈ ਆਏ ਬਗਾਨੇ ਧਰਮ ਦੇ ਬੰਦੇ ਦੇ, ਬਗਾਨੀ ਸਟੇਟ ਦੇ ਬੰਦੇ ਦੇ ਲੱਗ ਜਾਂਦੀ, ਕੀ ਇਮੇਜ ਜਾਂਦੀ, ਕੀ ਤਸਵੀਰ ਜਾਂਦੀ ਸਾਡੀ? ਅੱਜ ਭਗਵੰਤ ਸਿੰਘ ਮਾਨ ਆਪਦੀ ਪਿੱਠ ਥਾਪੜ ਰਿਹਾ ਕਿ ਸਾਡੀ ਵਜ੍ਹਾ ਨਾਲ ਸੁਖਬੀਰ ਬਾਦਲ ਬਚ ਗਏ, ਸਾਡੀ ਪੁਲਿਸ ਦੀ ਵਜ੍ਹਾ ਨਾਲ। ਤੁਹਾਡੀ ਪੁਲਿਸ ਦੀ ਵਜ੍ਹਾ ਨਾਲ ਤਾਂ ਗੋਲੀ ਚੱਲ ਗਈ। ਜੇ ਤੁਹਾਡੀ ਪੁਲਿਸ ਮੁਸਤੈਦ ਹੁੰਦੀ, ਤੁਹਾਡੀ ਪੁਲਿਸ ਜਿਹੜੀ ਚੌਕਸ ਹੁੰਦੀ, ਤਾਂ ਗੋਲੀ ਚੱਲਣ ਦੀ ਨੌਬਤ ਹੀ ਨਹੀਂ ਆਉਣੀ ਚਾਹੀਦੀ ਸੀ। ਤੁਹਾਡੀ ਸਰਕਾਰ ਨੇ ਬੇਅਦਬੀ ਦੇ ਮਾਮਲੇ ਦੇ ਵਿੱਚ ਰਾਮ ਰਹੀਮ ਦੇ ਜਿਹੜੀ ਬੇਅਦਬੀ ਕਰਵਾਈ, ਉਹਦੇ ਮਾਮਲੇ 'ਚ ਨਾ ਤਾਂ ਕੋਈ ਰਾਮ ਰਹੀਮ ਤੇ ਕਾਰਵਾਈ ਕੀਤੀ, ਨਾ ਤੁਸੀਂ ਕੋਈ ਸੁਖਬੀਰ ਸਿੰਘ ਬਾਦਲ ਤੇ ਕਾਰਵਾਈ ਕੀਤੀ। ਅਕਾਲ ਪੁਰਖ ਦੀ ਅਦਾਲਤ ਨੇ ਤਾਂ ਉਹਨਾਂ ਨੂੰ ਸਜ਼ਾ ਦਿੱਤੀ, ਤੇ ਜਿਹੜੀ ਦੁਨਿਆਵੀ ਅਦਾਲਤ ਆ ਉਹ ਸੁਖਬੀਰ ਬਾਦਲ ਨੂੰ ਹਾਲੇ ਤੱਕ ਵੀ ਕੁਝ ਨਹੀਂ ਕਰ ਸਕੀ। ਤੁਸੀਂ ਤਾਂ ਤਾਂ ਫੜਾ ਮਾਰੋ, ਤੁਸੀਂ ਤਾਂ ਤਾਂ ਕਹੋ ਵੀ ਦੇਖ ਬਾਲਿਆ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਦੂਜਿਆਂ ਨੂੰ ਮਾਰਦੇ, ਜੇ ਤੁਸੀਂ ਕੁਝ ਕੀਤਾ ਹੋਵੇ। 84 ਤੋਂ ਬਾਅਦ ਗੋਲੀ ਅੱਜ ਚੱਲੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ 'ਚ ਗੋਲੀ ਚੱਲੀ ਹੈ 84 ਤੋਂ ਬਾਅਦ ਦਰਬਾਰ ਸਾਹਿਬ ਦੇ ਕੋਲ ਜਾਂ ਦਰਬਾਰ ਸਾਹਿਬ ਦੇ ਅੰਦਰ ਜਾਂ ਦਰਬਾਰ ਸਾਹਿਬ ਦੇ ਇਸ ਤਰੀਕੇ ਦੇ ਨਾਲ ਕੰਧ ਤੇ ਲੱਗੀ ਹੈ।
ਕੰਨ ਤੇ ਲੱਗੀ ਆ।
ਤੇ ਉਸ ਤੋਂ ਬਾਅਦ ਇਹ ਜਥੇਦਾਰ ਸਾਹਿਬ ਦਾ ਬਿਆਨ ਹੈ ਕੋਈ ਚਰਨ ਕੁੰਡ 'ਚ ਵੀ ਗੋਲੀ ਆਈ ਹੈਗੀ। ਫਿਰ ਜਿਹੜੀ ਆਮ ਆਦਮੀ ਪਾਰਟੀ ਵਾਲੇ ਕੱਲ੍ਹ ਦੇ ਮੈਂ ਅੱਜ ਵੀ ਟਰੋਲ ਕਰ ਰਿਹਾ ਕਿ ਜੀ ਹਮਲਾ ਆਪ ਕਰਵਾਇਆ। ਮੈਂ ਇੰਨਾ ਮੂਰਖ ਕਿਸੇ ਬੰਦੇ ਨੂੰ ਵੀ ਨਹੀਂ ਸਮਝਦਾ ਕਿ ਕੋਈ 4 ਫੁੱਟ ਤੋਂ ਆਪਦੇ ਤੇ ਗੋਲੀ ਚਲਵਾ ਲੂਗਾ। Punjab ਸਰਕਾਰ ਦੀ ਜਿਹੜੇ ਸੀਪੀ ਸਾਹਿਬ ਆ ਉਹ ਇਹ ਗੱਲ ਕਹਿੰਦੇ ਆ ਕਿ ਜੀ 175 ਬੰਦਾ ਸਾਡਾ ਇੱਥੇ ਲਗਾਇਆ ਹੋਇਆ ਸੀ, ਕੱਲ੍ਹ ਦਾ ਸਾਨੂੰ ਇਹ ਬੰਦੇ ਸ਼ੱਕ ਸੀ। ਜਿਹਤੇ ਤੁਹਾਨੂੰ ਸ਼ੱਕ ਆ ਉਹਨੂੰ ਪੁੱਛ ਲੈਂਦੇ ਵੀ ਭਾਈ ਸਾਹਿਬ ਕਿਵੇਂ ਆ, ਤੁਹਾਡੇ ਤਾਂ ਧਾਰਾਵਾਂ ਤਹਿਤ ਪਹਿਲਾਂ ਪਰਚੇ ਦਰਜ ਆ, ਤੁਸੀਂ ਅੱਜ ਇੱਥੇ ਕੀ ਕਰ ਰਹੇ ਹੋ? ਉਹਨੂੰ ਫੜਿਆ ਨਹੀਂ ਗਿਆ, ਪੁੱਛਿਆ ਨਹੀਂ ਗਿਆ।
ਅੱਜ ਸਜ਼ਾ ਭੁਗਤ ਰਹੇ ਸੁਖਬੀਰ ਸਿੰਘ ਬਾਦਲ ਉੱਤੇ ਗੋਲੀ ਦੇ ਨਾਲ ਹਮਲਾ ਹੁੰਦਾ, ਉਸ ਤੋਂ ਬਾਅਦ ਪੂਰੀ ਪੰਜਾਬ ਦੇ ਵਿੱਚ ਰੌਲਾ ਪੈ ਗਿਆ, ਕਿਉਂਕਿ ਅਜਿਹਾ ਹਮਲਾ ਹੋਣਾ ਕਈ ਸਵਾਲ ਖੜੇ ਕਰਦਾ ਪੰਜਾਬ ਸਰਕਾਰ ਤੇ, ਤੇ ਨਾਲ ਹੀ ਹੋਰ ਕਈ ਸਵਾਲ ਨੇ। ਗੱਲਬਾਤ ਸਾਰੀ ਕਰਦੇ ਹਾਂ ਇਸ ਹਮਲੇ ਤੇ ਲੈ ਕੇ, ਤੇ ਨਾਲ ਹੀ ਨਾਲ ਕਿ ਇਹ ਜਿਹੜਾ ਹਮਲਾ ਹੋਇਆ ਇਹਦਾ ਕਾਰਨ ਕੀ ਹੈ ਤੇ ਇਹਦੇ ਪਿੱਛੇ ਮਨਸ਼ਾ ਕੀ ਤੇ ਇੱਥੇ ਸਰਕਾਰ ਦਾ ਕੀ ਹੈ। ਸਭ ਤੋਂ ਪਹਿਲਾਂ ਜਿਹੜਾ ਅੱਜ ਹਮਲਾ ਹੋਇਆ, ਪਹਿਲਾਂ ਤਾਂ ਉਹਦੇ ਬਾਰੇ ਕੀ ਕਹਿਣਾ?
ਸੁਖਬੀਰ ਸਿੰਘ ਬਾਦਲ ਤੇ ਅੱਜ ਉਹ ਅਕਾਲ ਤਖ਼ਤ ਸਾਹਿਬ ਵੱਲੋਂ ਲਗਾਈ ਗਈ ਜਿਹੜੀ ਉਹਨਾਂ ਨੂੰ ਸਜ਼ਾ ਸੀ, ਔਰ ਬਤੌਰ ਸੇਵਾਦਾਰ ਉਹਨਾਂ ਨੇ ਡਿਊਟੀ ਨਿਭਾਉਣੀ ਸੀ ਜਿੱਥੋਂ ਦਰਬਾਰ ਸਾਹਿਬ 'ਚ ਐਂਟਰੀ ਹੁੰਦੀ ਆ ਉੱਥੇ, ਤਾਂ ਉਹ ਸਜ਼ਾ ਆਪਦੀ ਯਾਨੀ ਕਿ ਉਹ ਡਿਊਟੀ ਨਿਭਾ ਰਹੇ ਸੀ ਬਤੌਰ ਸੇਵਾਦਾਰ। ਤਾਂ ਉਸੇ ਦੌਰਾਨ ਤੁਸੀਂ ਦੇਖਿਆ, ਸਭ ਨੇ ਦੇਖਿਆ ਕਿ ਗੋਲੀ ਚੱਲਦੀ ਹੈ। ਹੁਣ ਗੱਲ ਇੱਥੇ ਇਹ ਹੈ ਕਿ ਜਿਹੜੇ ਬੰਦੇ ਨੂੰ ਅਕਾਲ ਤਖ਼ਤ ਸਾਹਿਬ ਨੇ, ਜਿਹਨੂੰ ਆਪਾਂ ਇਹ ਮੰਨਦੇ ਹਾਂ ਕਿ ਸਿੱਖ ਕੌਮ ਦੀ ਸਰਵਉੱਚ ਅਦਾਲਤ ਹੈ, ਸਿੱਖ ਕੌਮ ਦਾ ਸਰਵਉੱਚ ਤਖਤ ਹੈ, ਸਿੱਖ ਕੌਮ ਦਾ ਜਿਹੜਾ ਫੈਸਲਾ ਅਕਾਲ ਤਖ਼ਤ ਸਾਹਿਬ ਤੋਂ ਹੋ ਗਿਆ ਉਹ ਪੂਰੀ ਕੌਮ ਲਈ ਪ੍ਰਵਾਨ ਕਰਨਾ ਪੈਣਾ, ਉਹਨੂੰ ਮੰਨਣਾ ਪੈਣਾ। ਤੇ ਜਿਸ ਦਿਨ ਸੁਖਬੀਰ ਸਿੰਘ ਬਾਦਲ ਨੂੰ ਇਹ ਫੈਸਲਾ ਆਇਆ ਉਹਨਾਂ ਤੇ, ਤਾਂ ਲਗਭਗ ਚਾਹੇ ਉਹਨਾਂ ਦਾ ਕੋਈ ਵਿਰੋਧੀ ਹੋਵੇ, ਚਾਹੇ ਉਹਨਾਂ ਦਾ ਕੋਈ political ਵਿਰੋਧੀ ਹੋਵੇ, ਚਾਹੇ ਕੋਈ ਵੈਸੇ ਵਿਰੋਧੀ ਹੋਵੇ, ਹਰ ਇੱਕ ਬੰਦੇ ਨੇ ਇਹ ਕਿਹਾ ਕਿ ਫੈਸਲਾ ਸਹੀ ਆਇਆ। ਤੇ ਇਸ ਤੱਕ ਚਲੋ ਕੁਝ ਬੰਦਿਆਂ ਦੀ ਇਹ ਸੀ ਕਿ ਹਾਲੇ ਰਾਜਨੀਤਿਕ ਸਜ਼ਾ ਹੋਰ ਲਾਉਣੀ ਸੀ, ਪਰ ਜਿਹੜੇ ਰਾਜਨੀਤਿਕ ਸਮਝ ਰੱਖਦੇ ਆ ਉਹਨਾਂ ਨੂੰ ਇਹ ਪਤਾ ਲੱਗ ਗਿਆ ਸੀ ਕਿ ਜਿਹੜਾ ਇਹ ਕਹਿ ਦੇਣਾ ਕਿ ਜਿਹੜੀ ਲੀਡਰਸ਼ਿਪ ਹੈ ਇਹ ਹੁਣ ਅਗਵਾਈ ਕਰਨ ਯੋਗ ਨਹੀਂ ਹੈ, ਇਹਨਾਂ ਨੂੰ ਨੈਤਿਕ ਤੌਰ ਤੇ ਹੀ ਪਾਸੇ ਹੋ ਜਾਣਾ ਚਾਹੀਦਾ। ਤਾਂ ਇੱਕ ਹਿਸਾਬ ਨਾਲ ਕਮੇਟੀ ਬਣਾ ਕੇ ਜਥੇਦਾਰਾਂ ਸਾਹਿਬਾਨਾਂ ਵੱਲੋਂ ਵੱਖੋ ਵੱਖਰੇ ਤਰੀਕੇ ਨਾਲ ਕਿਹਾ ਗਿਆ। ਤਾਂ ਉੱਥੇ ਜਿਨ੍ਹਾਂ ਨੂੰ ਪਤਾ ਸੀ ਕਿ political ਸਜ਼ਾ ਵੀ ਮਿਲ ਗਈ ਹੈ, ਧਾਰਮਿਕ ਸਜ਼ਾ ਜਿਹੜੀ ਹੈ ਉਹ ਇਹੀ ਲਗਾ ਸਕਦੇ ਆ। ਹੁਣ ਜਥੇਦਾਰ ਸਾਹਿਬ ਦੁਨਿਆਵੀ ਅਦਾਲਤ ਹੈ ਨਹੀਂ ਕਿ ਕਿਸੇ ਬੰਦੇ ਨੂੰ ਇਹ ਕਹਿ ਦੇਣਗੇ ਕਿ ਫਾਂਸੀ ਲਾ ਦਿਓ, ਉਹ ਤਾਂ ਭਾਰਤ ਦਾ ਕਾਨੂੰਨ ਆ, ਆਪਾਂ ਭਾਰਤ 'ਚ ਬੈਠੇ ਆ। ਉਹ ਜਿਹੜੀ ਧਾਰਮਿਕ ਸਜ਼ਾ ਲਾਉਣੀ ਆ ਉਹਨਾਂ ਨੇ ਲਗਾ ਦਿੱਤੀ ਤੇ ਉੱਥੇ ਜਿਹੜੀ ਗੱਲਬਾਤ ਹੋਈ ਉਹ ਵੀ ਸਖਤ ਹੋਈ। ਪਰ ਹੁਣ ਜਿਹੜੀ ਸਜ਼ਾ ਅਕਾਲ ਤਖ਼ਤ ਸਾਹਿਬ ਨੇ ਲਾ ਦਿੱਤੀ ਉਹਦੇ ਤੋਂ ਉੱਪਰ ਹੋ ਕੇ ਕੋਈ ਬੰਦਾ ਸਜ਼ਾ ਦੇਣ ਆਵੇ, ਇਹ ਕਿੰਨਾ ਕੁ ਸਹੀ ਹੈ? ਫਿਰ ਇਹਦਾ ਮਤਲਬ ਕਿ ਜਿਹੜਾ ਵਿਅਕਤੀ ਹੋ ਸਕਦਾ ਆਪਣੇ ਆਪ ਨੂੰ ਕਹਿੰਦਾ ਹੋਵੇ ਕਿ ਮੈਂ ਬਹੁਤ ਕੱਟੜ ਸਿੱਖ ਹਾਂ, ਮੈਂ ਸਿੱਖੀ ਸਿਧਾਂਤਾਂ 'ਚ ਪੂਰਨ ਵਿਸ਼ਵਾਸ ਰੱਖਦਾ, ਪਰ ਜੇ ਉਹ ਅਕਾਲ ਤਖ਼ਤ ਸਾਹਿਬ ਦੀ ਲਗਾਈ ਸਜ਼ਾ 'ਚ ਹੀ ਵਿਸ਼ਵਾਸ ਨਹੀਂ ਰੱਖਦਾ, ਅਕਾਲ ਤਖ਼ਤ ਸਾਹਿਬ ਦੇ ਫੈਸਲੇ 'ਚ ਹੀ ਵਿਸ਼ਵਾਸ ਨਹੀਂ ਰੱਖਦਾ, ਫਿਰ ਉਹ ਕਿਹੜੇ ਪਾਸਿਓਂ ਸਿੱਖ ਹੈ? ਅਕਾਲ ਤਖ਼ਤ ਸਾਹਿਬ ਤੇ ਜਿਹੜੀ ਸਜ਼ਾ ਸੁਣਾਈ ਗਈ, ਉਸ ਤੋਂ ਬਾਅਦ ਉਹ ਬੈਠੇ, ਇੱਕ ਜਿਹੜੇ ਬੰਦੇ ਨੂੰ Z+ security ਮਿਲੀ, ਉਹ Z+ security ਦੇ ਦੌਰਾਨ ਉਹਦੇ ਤੇ ਗੋਲੀ ਚੱਲ ਜਾਂਦੀ ਹੈ। ਇਹ ਪੁਲਿਸ ਦੀ, ਪ੍ਰਸ਼ਾਸਨ ਦੀ, ਸਰਕਾਰ ਦੀ ਵੱਡੀ ਨਾਕਾਮੀ ਹੈ। ਕੱਲ੍ਹ ਜਦੋਂ ਉਹ ਬੈਠੇ, ਉਹਨਾਂ ਦੇ ਆਸੇ-ਪਾਸੇ ਸੁਖਬੀਰ ਸਿੰਘ ਬਾਦਲ ਬੈਠੇ ਤੇ ਆਸੇ-ਪਾਸੇ ਪੂਰੀ ਸਿਕਿਉਰਿਟੀ ਸੀ, ਜਿਹੜੀ ਜ਼ੈਡ ਸਿਕਿਉਰਿਟੀ ਹੈ, ਕੁਝ ਕੇਂਦਰ ਦੀਆਂ ਏਜੰਸੀਆਂ ਉਹਨਾਂ ਦੇ ਨਾਲ ਹੁੰਦੀਆਂ, ਕੁਝ ਸਟੇਟ ਪੁਲਿਸ ਹੁੰਦੀ ਹੈ। ਤਾਂ ਉਹਦੇ ਦੌਰਾਨ ਬੜੀ ਮੀਡੀਆ ਨੇ ਵੀ ਇਹ ਰੌਲਾ ਪਾਇਆ ਜਥੇਦਾਰ ਸਾਹਿਬ ਹਰਪ੍ਰੀਤ ਸਿੰਘ ਜੀ ਕੋਲੇ ਜਾ ਕੇ ਕਿ ਦੇਖੋ ਜੀ ਉੱਥੇ ਮੀਡੀਆ ਨਾਲ ਵੀ ਹੁੰਦੀ ਹੈ, ਲੋਕਾਂ ਨੂੰ ਵੀ ਲੰਘਣ 'ਚ ਮੁਸ਼ਕਲ ਆਉਂਦੀ ਹੈ ਤੇ ਉਹ ਉਹਨਾਂ ਨੂੰ ਸਿਕਿਉਰਿਟੀ ਦੇ ਬਾਰੇ ਕੁਝ ਕਹੋ। ਤਾਂ ਮੈਨੂੰ ਲੱਗਦਾ ਕਿ ਅੱਜ ਉਹੀ ਆਦੇਸ਼ ਹੋਇਆ ਹੋਣਾ ਕਿ ਸਿਕਿਉਰਿਟੀ ਪਾਸੇ ਕੀਤੀ ਜਾਵੇ। ਅੱਜ ਜਦੋਂ ਉਹ ਵਿਅਕਤੀ ਬੈਠਾ ਤਾਂ ਉਹਦੇ ਆਸੇ-ਪਾਸੇ 4-5 ਜਾਣੇ ਸੀ, ਉਹਨਾਂ ਦੇ ਵਿੱਚੋਂ ਕੁਝ ਪੁਲਿਸ ਵਾਲੇ ਹੋ ਸਕਦੇ, ਕੁਝ ਸੇਵਾਦਾਰ ਵੀ ਹੋ ਸਕਦੇ ਆ। ਤੇ ਪਰ ਜੇਕਰ ਉਹਦੇ ਵਿੱਚੋਂ ਜਿਹੜਾ ਪੁਲਿਸ ਵਾਲਾ ਸੂਝ-ਬੂਝ ਨਾ ਵਰਤਦਾ ਤਾਂ ਜਿਹੜੇ ਬੰਦੇ ਨੂੰ Z+ security ਮਿਲੀ ਹੈ, Z+ security ਤਾਂ ਹੀ ਮਿਲੀ ਹੈ ਕਿ ਉਹਨੂੰ ਥ੍ਰੈਟ ਹੈ, ਖਤਰਾ ਵੱਡਾ ਹੈ, ਉਹਦੀ ਜਾਨ ਨੂੰ ਵੱਡਾ ਖਤਰਾ ਹੈ, ਉਹਦੇ ਕਰਕੇ ਉਹਨੂੰ ਸਿਕਿਉਰਿਟੀ ਮਿਲੇ ਤੇ ਉਹਦੀ ਜਾਨ ਜਾ ਸਕਦੀ ਸੀ। ਪਹਿਲੇ ਨੰਬਰ ਤੇ ਤਾਂ ਉਹ ਮੀਡੀਆ ਨੂੰ ਵੀ ਸੋਚਣਾ ਚਾਹੀਦਾ ਕਿ ਇਕੱਲਾ ਇਹ ਨਹੀਂ ਕਿ ਜਿਸ ਤਰੀਕੇ ਦੇ ਨਾਲ ਸਰਕਾਰ ਚਲਾਵੇ ਉਸ ਤਰੀਕੇ ਨਾਲ ਚੱਲਣਾ ਚਾਹੀਦਾ। ਸਜ਼ਾ ਭੁਗਤ ਰਿਹਾ ਬੰਦਾ, ਪਰ ਜਿਹੜੇ ਉਹਦੇ ਬਣਿਆ ਉਹਦੇ ਲਈ ਨਿਯਮ ਹੈ ਉਹ ਤਾਂ ਉਹਦੇ ਲਈ ਮੰਨਤਾ ਨਾ। ਕੱਲ੍ਹ ਨੂੰ ਸਾਡੇ ਦੇਸ਼ ਦੇ ਰਾਸ਼ਟਰਪਤੀ ਨੂੰ ਕੋਈ ਅਕਾਲ ਤਖ਼ਤ ਸਾਹਿਬ ਤੋਂ ਸਜ਼ਾ ਲੱਗੇ, ਜਦੋਂ ਪਹਿਲਾਂ ਜੇ ਕੋਈ ਸਿੱਖ ਹੋਵੇ ਤਾਂ ਉਹਦੀ ਸਜ਼ਾ ਦੇ ਲਈ ਜਿਹੜਾ ਉਹਦਾ ਪ੍ਰਾਵਧਾਨ ਆ ਉਹ ਤਾਂ ਉਹੀ ਰਹੂਗਾ ਨਾ, ਜਿਹੜਾ ਉਹਦਾ ਪ੍ਰੋਟੋਕਾਲ ਉਹ ਤਾਂ ਉਹੀ ਰਹੂਗਾ। ਉਸੇ ਤਰੀਕੇ ਨਾਲ ਸੁਖਬੀਰ ਬਾਦਲ ਨੂੰ ਜਿਹੜੀ ਜ਼ੈਡ ਸਿਕਿਉਰਿਟੀ ਮਿਲੀ ਆ ਉਹ ਤਾਂ ਉਸੇ ਤਰੀਕੇ ਨਾਲ ਰਹੂਗੀ ਨਾ। ਪਰ ਉਹਦੇ ਦੌਰਾਨ ਇਸ ਤਰੀਕੇ ਦੇ ਨਾਲ ਹਮਲਾ ਹੋ ਜਾਣਾ ਇਹ ਪੰਜਾਬ ਸਰਕਾਰ ਦੀ ਵੱਡੀ ਨਾਕਾਮੀ ਹੈ, ਫੇਲੀਅਰ ਹੈ ਪੰਜਾਬ ਸਰਕਾਰ ਦੀ ਇੰਟੈਲੀਜੈਂਸੀ ਦਾ। ਪੰਜਾਬ ਸਰਕਾਰ ਦੀ ਜਿਹੜੇ ਸੀਪੀ ਸਾਹਿਬ ਆ ਉਹ ਇਹ ਗੱਲ ਕਹਿੰਦੇ ਆ ਕਿ ਜੀ 175 ਬੰਦਾ ਸਾਡਾ ਇੱਥੇ ਲਗਾਇਆ ਹੋਇਆ ਸੀ, ਕੱਲ੍ਹ ਦਾ ਸਾਨੂੰ ਇਹ ਬੰਦੇ ਸ਼ੱਕ ਸੀ। ਇੱਕ ਬੰਦਾ ਜਿਹਦਾ ਕੋਈ ਕ੍ਰਿਮੀਨਲ ਰਿਕਾਰਡ ਹੈ, ਪੁਰਾਣੇ ਪਰਚੇ ਆ ਉਹਦੇ ਤੇ, ਉਹ ਵੱਖ-ਵੱਖ ਕੇਸਾਂ 'ਚ ਸਜ਼ਾ ਭੁਗਤ ਚੁੱਕਿਆ, ਭੁਗਤ ਰਿਹਾ ਹੈ, ਉਹ ਬੰਦੇ ਬਾਰੇ ਤੁਹਾਨੂੰ ਤਾਂ ਦੂਰੋਂ ਹੀ ਪਤਾ ਲੱਗ ਜਾਂਦਾ। ਪੁਲਿਸ ਕੋਲ ਤਾਂ ਅੱਜ ਕੱਲ੍ਹ ਅਜਿਹੀਆਂ ਐਪਾਂ ਦੂਰੋਂ ਚਿਹਰਾ ਡਿਟੈਕਟ ਕਰ ਲੈਂਦੀਆਂ, ਉਹ ਦੱਸ ਦਿੰਦੀਆਂ ਕਿ ਬੰਦੇ ਤੇ ਕਿਹੜੇ ਕਿਹੜੇ ਪਰਚੇ ਹੈ। ਜੋ ਤੁਹਾਨੂੰ ਕੱਲ੍ਹ ਦਾ ਇਹਦਾ ਪਤਾ ਸੀ, ਇਹ ਬੰਦੇ ਨੂੰ ਅਸੀਂ ਨਹੀਂ, ਜਿਵੇਂ ਤੁਸੀਂ ਕਿਹਾ ਕਿ ਤਲਾਸ਼ੀ ਨਹੀਂ ਲੈਂਦੀ, ਹਰ ਬੰਦੇ ਤਲਾਸ਼ੀ ਨਹੀਂ ਲੈਣੀ। ਜਿਹਤੇ ਤੁਹਾਨੂੰ ਸ਼ੱਕ ਆ ਉਹਨੂੰ ਪੁੱਛ ਲੈਂਦੇ ਵੀ ਭਾਈ ਸਾਹਿਬ ਕਿਵੇਂ ਆ, ਤੁਹਾਡੇ ਤਾਂ ਧਾਰਾਵਾਂ ਤਹਿਤ ਪਹਿਲਾਂ ਪਰਚੇ ਦਰਜ ਆ, ਤੁਸੀਂ ਅੱਜ ਇੱਥੇ ਕੀ ਕਰ ਰਹੇ ਹੋ? ਉਹਨੂੰ ਫੜਿਆ ਨਹੀਂ ਗਿਆ, ਪੁੱਛਿਆ ਨਹੀਂ ਗਿਆ। ਅੱਜ ਭਗਵੰਤ ਸਿੰਘ ਮਾਨ ਆਪਦੀ ਪਿੱਠ ਥੱਪੜ ਰਿਹਾ ਕਿ ਸਾਡੀ ਵਜ੍ਹਾ ਨਾਲ ਸੁਖਬੀਰ ਬਾਦਲ ਬਚ ਗਏ, ਸਾਡੀ ਪੁਲਿਸ ਦੀ ਵਜ੍ਹਾ ਨਾਲ। ਤੁਹਾਡੀ ਪੁਲਿਸ ਦੀ ਵਜ੍ਹਾ ਨਾਲ ਤਾਂ ਗੋਲੀ ਚੱਲ ਗਈ। ਜੇ ਤੁਹਾਡੀ ਪੁਲਿਸ ਮੁਸਤੈਦ ਹੁੰਦੀ, ਤੁਹਾਡੀ ਪੁਲਿਸ ਜਿਹੜੀ ਚੌਕਸ ਹੁੰਦੀ, ਤਾਂ ਗੋਲੀ ਚੱਲਣ ਦੀ ਨੌਬਤ ਹੀ ਨਹੀਂ ਆਉਣੀ ਚਾਹੀਦੀ ਸੀ। ਫਿਰ ਉਹ ਗੱਲ ਉਸ ਭਾਈ ਸਾਹਿਬ ਤੇ ਜਿਹੜੇ ਚੌਲਾ ਸਾਹਿਬ ਹੈ, ਉਹਨਾਂ ਨੂੰ ਵੀ ਇੱਕ ਗੱਲ ਹੈ ਕਿ ਦਰਬਾਰ ਸਾਹਿਬ ਤੇ ਆ ਕੇ ਤੁਸੀਂ ਗੋਲੀ ਚਲਾ ਰਹੇ ਹੋ, ਬਹੁਤ ਮੰਦਭਾਗੀ ਗੱਲ ਹੈ। ਦੇਖੋ, ਦਰਬਾਰ ਸਾਹਿਬ ਦੇ ਵਿੱਚ ਇਕੱਲਾ ਸੁਖਬੀਰ ਬਾਦਲ ਤਾਂ ਚਲੋ ਅੱਜ ਸਜ਼ਾ ਮਿਲੀ ਹੈ, ਜਿਹੜੀ ਇੰਨੀ ਸੰਗਤ ਆਉਂਦੀ ਹੈ ਦੇਸ਼ਾਂ ਵਿਦੇਸ਼ਾਂ 'ਚ, ਦੂਜੀਆਂ ਸਟੇਟਾਂ 'ਚ, ਦੂਜੇ ਧਰਮਾਂ 'ਚ, ਤੁਸੀਂ ਅੱਜ ਗੋਲੀ ਚਲਾ ਕੇ ਪੂਰੇ ਦੇਸ਼ 'ਚ ਕੀ ਸੁਨੇਹਾ ਦਿੱਤਾ ਕਿ ਦਰਬਾਰ ਸਾਹਿਬ ਗੋਲੀ ਚੱਲਦੀ ਹੈ? ਉਹ ਲੋਕ ਕਿਵੇਂ ਆਉਣਗੇ? ਡਰ ਨਹੀਂ ਪੈਦਾ ਕੀਤਾ। ਜਿਹੜੇ ਸਾਡੀ ਤਸਵੀਰ ਲਗਾਤਾਰ ਜਿਹੜਾ ਗੋਦੀ ਮੀਡੀਆ, ਜਿਹੜਾ ਦੇਸ਼ 'ਚ ਬੈਠਾ ਮੀਡੀਆ ਜਾਂ ਉਹ ਏਜੰਸੀਆਂ ਜਿਹੜੀਆਂ ਲਗਾਤਾਰ ਸਿੱਖਾਂ ਦੀ ਤਸਵੀਰ ਨੂੰ ਬਦਨਾਮ ਕਰਨਾ ਚਾਹੁੰਦੀਆਂ, ਜਿਹੜੀਆਂ ਸਾਡੇ ਤਖਤਾਂ ਨੂੰ ਬਦਨਾਮ ਕਰਨਾ ਚਾਹੁੰਦੀਆਂ, ਸਾਡੇ ਗੁਰੂ ਘਰਾਂ ਨੂੰ ਬਦਨਾਮ ਕਰਨਾ ਚਾਹੁੰਦੀਆਂ, ਤੁਸੀਂ ਤਾਂ ਉਹਨਾਂ ਦੇ ਹੱਥ ਠੋਕੇ ਬਣ ਗਏ। ਅੱਜ ਕੀ ਚੱਲੂ ਖਬਰ ਕਿ ਅਕਾਲ ਤਖਤ ਸਾਹਿਬ ਜਾਂ ਦਰਬਾਰ ਸਾਹਿਬ ਸੇਫ ਨਹੀਂ ਹੈ, ਉੱਥੇ ਗੋਲੀ ਚੱਲਦੀ ਹੈ, ਉੱਥੇ ਜਿਹੜੀ ਖੜੇ ਲੋਕਾਂ ਦੇ ਲੰਘਣ, ਉੱਥੇ ਰੱਬ ਨਾ ਕਰੇ ਤੇ ਇਕੱਲਾ ਸੁਖਬੀਰ ਬਾਦਲ ਤਾਂ ਹੈ ਨਹੀਂ ਸੀ, ਕੋਈ ਹੋਰ ਸ਼ਰਧਾਲੂ ਲੰਘ ਰਿਹਾ ਹੁੰਦਾ, ਗੋਲੀ ਉਹਦੇ ਲੱਗ ਜਾਂਦੀ, ਕੀ ਬਣਦਾ? ਕੋਈ ਗੋਲੀ ਉੱਥੇ ਕੋਈ ਆਏ ਬਗਾਨੇ ਧਰਮ ਦੇ ਬੰਦੇ ਦੇ, ਬਗਾਨੀ ਸਟੇਟ ਦੇ ਬੰਦੇ ਦੇ ਲੱਗ ਜਾਂਦੀ, ਕੀ ਇਮੇਜ ਜਾਂਦੀ, ਕੀ ਤਸਵੀਰ ਜਾਂਦੀ ਸਾਡੀ? ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਬਾਅਦ ਜਿਹੜਾ ਤੁਸੀਂ ਉਹਦੇ ਹੁਕਮ ਦੀ ਉਲੰਘਣਾ ਕਰਕੇ ਗੋਲੀ ਚਲਾਈ ਹੈ, ਤੇ ਤੁਹਾਨੂੰ ਵੀ ਤਾਂ ਸਜ਼ਾ ਮਿਲਣੀ ਚਾਹੀਦੀ ਹੈ। ਫਿਰ ਜਿਹੜੇ ਆਮ ਆਦਮੀ ਪਾਰਟੀ ਵਾਲੇ ਕੱਲ੍ਹ ਦੇ ਮੈਂ ਅੱਜ ਵੀ ਟਰੋਲ ਕਰ ਰਿਹਾ ਕਿ ਜੀ ਹਮਲਾ ਆਪ ਕਰਵਾਇਆ, ਮੈਂ ਇੰਨਾ ਮੂਰਖ ਕਿਸੇ ਬੰਦੇ ਨੂੰ ਵੀ ਨਹੀਂ ਸਮਝਦਾ ਕਿ ਕੋਈ 4 ਫੁੱਟ ਤੋਂ ਆਪਦੇ ਤੇ ਗੋਲੀ ਚਲਵਾ ਲੂਗਾ। ਜੇਕਰ ਇਹ ਹਮਲਾ ਉਹਨਾਂ ਨੇ ਆਪ ਕਰਾਇਆ ਤਾਂ ਪੰਜਾਬ ਪੁਲਿਸ ਤਾਂ ਤੁਹਾਡੀ ਨਾਲ ਲੱਗੀ ਹੈ, ਦਿਓ ਪਰਚਾ ਉਹਦੇ ਤੇ ਕਿ ਤੁਹਾਡੀ ਹਾਜ਼ਰੀ ਦੇ ਵਿੱਚ ਇਸ ਤਰੀਕੇ ਨਾਲ ਸੁਖਬੀਰ ਬਾਦਲ ਸਾਜ਼ਿਸ਼ ਕਿਵੇਂ ਕਰ ਸਕਦਾ। ਸੀਪੀ ਸਾਹਿਬ ਕਰਨ ਕਾਰਵਾਈ ਉੱਥੇ ਖੜੇ ਲੋਕਾਂ ਤੇ। ਤਾਂ ਇਹ ਮਤਲਬ ਘੜਤ ਗੱਲਾਂ, ਮਨ ਘੜਤ ਗੱਲਾਂ, ਬੇਹੁਦੀਆਂ ਗੱਲਾਂ ਜਿਹੜੀਆਂ ਇਹ ਆਮ ਆਦਮੀ ਪਾਰਟੀ ਵਾਲੇ ਕਰ ਰਹੇ ਆ, ਮੈਂ ਬਾਏ ਨੇਮ ਪੜ੍ਹੀਆਂ, ਕੋਈ ਇਹ ਨਹੀਂ ਕਿ IT cell ਬੜੇ ਬੰਦੇ ਇਹਨਾਂ ਦੇ ਕਰ ਰਹੇ ਆ। ਤਾਂ ਉਦੋਂ ਪਹਿਲਾਂ ਕੱਲ੍ਹ ਜਿਹੜੀ ਟਰੋਲਿੰਗ ਕੀਤੀ ਗਈ, ਉਹ ਇਹ ਕੀਤੀ ਗਈ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਦੀ ਫੋਟੋ ਪਾ ਪਾ ਕੇ ਕਿ ਆਹ ਦੇਖੋ ਜੀ, ਦੇਖ ਬਾਲਿਆ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਤੁਹਾਡਾ ਇਹ 'ਚ ਕੀ ਯੋਗਦਾਨ ਹੈ? ਇਹ ਤਾਂ ਸਿੱਖ ਸੰਗਤ ਦਾ ਦਬਾਅ ਪਿਆ। ਇਹ ਤਾਂ ਲਗਾਤਾਰ ਉੱਠਦੀਆਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਸਿੱਖ ਧਰਮ ਦੇ ਅੰਦਰੋਂ ਉੱਠਦੀਆਂ ਆਵਾਜ਼ਾਂ ਦੀ ਪਹਿਚਾਣ ਹੋਈ, ਸ਼ਿਕਾਇਤਾਂ ਗਈਆਂ ਤੇ ਅਕਾਲ ਤਖਤ ਸਾਹਿਬ ਨੇ ਸਜ਼ਾ ਦਿੱਤੀ ਹੈ। ਤੁਹਾਡੀ ਸਰਕਾਰ ਨੂੰ 3 ਸਾਲ ਦੇ ਕਰੀਬ ਦਾ ਸਮਾਂ ਹੋ ਜਾਣਾ ਹੈ। ਤੁਹਾਡੀ ਸਰਕਾਰ ਨੇ ਬੇਅਦਬੀ ਦੇ ਮਾਮਲੇ ਦੇ ਵਿੱਚ ਰਾਮ ਰਹੀਮ ਦੇ ਜਿਹੜੀ ਬੇਅਦਬੀ ਕਰਵਾਈ ਉਹਦੇ ਮਾਮਲੇ 'ਚ ਨਾ ਤਾਂ ਕੋਈ ਰਾਮ ਰਹੀਮ ਤੇ ਕਾਰਵਾਈ ਕੀਤੀ, ਨਾ ਤੁਸੀਂ ਕੋਈ ਸੁਖਬੀਰ ਸਿੰਘ ਬਾਦਲ ਤੇ ਕਾਰਵਾਈ ਕੀਤੀ, ਨਾ ਜਿਹੜੀ ਤੁਹਾਡੇ ਕੁੰਵਰ ਵਿਜੇ ਪ੍ਰਤਾਪ ਕੱਲ੍ਹ ਵੀ ਪੋਸਟ ਪਾ ਕੇ ਹਟਿਆ, ਪਿੱਟ ਪਿੱਟ ਮਰ ਗਏ ਉਹ, ਕਿ ਆਹ ਮੇਰੀ ਰਿਪੋਰਟ ਹੈ, ਇਹਨੂੰ ਲਾਗੂ ਕਰ ਲਓ, ਇਹਦੇ ਹਿਸਾਬ ਨਾਲ ਸਜ਼ਾ ਦੇ ਦਿਓ। ਤੁਸੀਂ ਉਹਦੇ ਤੇ ਕੀ ਕਾਰਵਾਈ ਕੀਤੀ? ਤੁਹਾਡਾ ਕੀ ਯੋਗਦਾਨ ਹੈ? ਅਕਾਲ ਪੁਰਖ ਦੀ ਅਦਾਲਤ ਨੇ ਤਾਂ ਉਹਨਾਂ ਨੂੰ ਸਜ਼ਾ ਦਿੱਤੀ, ਤੇ ਜਿਹੜੀ ਦੁਨਿਆਵੀ ਅਦਾਲਤ ਆ ਉਹ ਸੁਖਬੀਰ ਬਾਦਲ ਨੂੰ ਹਾਲੇ ਤੱਕ ਵੀ ਕੁਝ ਨਹੀਂ ਕਰ ਸਕੀ। ਤੁਹਾਡੀ ਪੁਲਿਸ ਹਾਲੇ ਤੱਕ ਕੁਝ ਨਹੀਂ ਕਰ ਸਕੀ। ਤੁਹਾਡੇ ਮੁੱਖ ਮੰਤਰੀ ਸਾਹਿਬ ਨਿੱਤ ਟੋਟਕਾ ਛੱਡ ਦਿੰਦੇ ਹਰ ਇਲੈਕਸ਼ਨਾਂ 'ਚ। ਸੁੱਖ ਵਿਲਾਸ ਬਾਰੇ ਮੈਨੂੰ ਪਤਾ ਕੀ ਕਰਤਾ ਸੁੱਖ ਵਿਲਾਸ ਦਾ। ਤੁਹਾਡੇ ਮੁੱਖ ਮੰਤਰੀ ਸਾਹਿਬ ਆਉਂਦੇ ਸੀਗੇ ਕਿ ਬੱਸਾਂ ਦੇ ਮਾਫੀਏ ਬਾਰੇ ਸਾਨੂੰ ਪਤਾ ਕੀ ਮਾਫੀਏ ਦਾ ਕਰਤਾ ਤੁਹਾਡੇ ਮੁੱਖ ਮੰਤਰੀ ਸਾਹਿਬ ਨੇ, ਹਾਲਾਂਕਿ ਇੱਕ ਅੱਧਾ ਮਾਫੀਆ ਤਾਂ ਨਾਲ ਵੀ ਰਲਾ ਲਿਆ। ਮਤਲਬ ਤੁਹਾਡੇ ਵੱਲੋਂ ਕੀ, ਕਿਹੜਾ ਕਾਂਗਰਸ ਦੀ ਸਰਕਾਰ 'ਚ ਸੁਖਬੀਰ ਸਿੰਘ ਬਾਦਲ ਖਿਲਾਫ ਹੋਇਆ ਮਾਮਲਾ, ਕਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ 'ਚ? ਤੁਸੀਂ ਤਾਂ ਤਾਂ ਫੜਾ ਮਾਰੋ, ਤੁਸੀਂ ਤਾਂ ਤਾਂ ਕਹੋ ਵੀ ਦੇਖ ਬਾਲਿਆ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਦੂਜਿਆਂ ਨੂੰ ਮਾਰਦੇ, ਜੇ ਤੁਸੀਂ ਕੁਝ ਕੀਤਾ ਹੋਵੇ। ਇਹ ਤਾਂ ਸਿੱਖ ਸੰਗਤ ਦੇ ਦਬਾਅ ਸਦਕਾ, ਲਗਾਤਾਰ ਅਕਾਲੀ ਦਲ ਦੇ ਡਾਊਨਫਾਲ ਦੇ ਜਾਣ ਦੇ ਸਦਕਾ ਇਹ ਆਪਦੀਆਂ ਗਲਤੀਆਂ ਮੰਨਣੀਆਂ ਪਈਆਂ, ਆਪਦੀਆਂ ਗਲਤੀਆਂ ਉੱਥੇ ਜਾ ਕੇ ਪ੍ਰਵਾਨ ਕਰਨੀਆਂ ਪਈਆਂ ਤੇ ਸਜ਼ਾ ਮਿਲੀ ਹੈ। ਇਹ ਤਾਂ ਸਿੱਖ ਸੰਗਤ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਹ ਦਬਾਅ ਬਣਾਇਆ। ਤੁਹਾਡਾ ਇਹ 'ਚ ਕੀ ਯੋਗਦਾਨ ਹੈ? ਫਿਰ ਇੱਕ ਹੋਰ ਗੱਲ ਹੈ ਕਿ ਜਿਹੜੇ ਬੰਦੇ ਨੂੰ ਅਕਾਲ ਤਖ਼ਤ ਸਾਹਿਬ ਨੇ ਸਜ਼ਾ ਦੇਤੀ, ਫਿਰ ਉਸ ਤੋਂ ਬਾਅਦ ਉਹਦੇ ਤੇ ਰਹਿ ਕੀ ਜਾਂਦਾ? ਬੰਦਾ ਕੋਈ ਜ਼ੁਲਮ ਕਬੂਲ ਕਰਦਾ ਹੈ, ਤਖਤ ਸਾਹਿਬ ਦੀ ਜੋ ਮਰਿਆਦਾ ਉਹਦੇ ਹਿਸਾਬ ਨਾਲ ਸਜ਼ਾ ਮਿਲਦੀ ਹੈ, ਫਿਰ ਉਹਦੇ 'ਚ ਟਰੋਲਿੰਗ ਕੀ ਰਹਿ ਜਾਂਦੀ ਹੈ? ਹੁਣ ਇੱਥੇ ਬੜੇ ਥੱਲੇ ਕਹਿਣਗੇ, ਕਮੈਂਟ ਕਰਦੇ ਹੁੰਦੇ ਆ ਜੀ ਇਹ ਫਲਾਨੀ ਸਪੋਰਟ, ਅਸੀਂ ਸਪੋਰਟ ਕਿਸੇ ਦੀ ਨਹੀਂ ਕਰਦੇ, ਪਰ ਇਹ ਗੱਲ ਇਹ ਹੁੰਦੀ ਹੈ ਕਿ ਤੁਸੀਂ ਆਪਣਾ ਫਰਜ਼ ਨਿਭਾ ਨਹੀਂ ਰਹੇ, ਤੁਸੀਂ ਉੱਥੇ ਪ੍ਰੋਪਰ ਸਿਕਿਉਰਿਟੀ ਨਹੀਂ ਦੇ ਰਹੇ। ਪੰਜਾਬ ਦੇ ਵਿੱਚ ਹਰ ਰੋਜ਼ ਕਿੰਨੀਆਂ ਘਟਨਾਵਾਂ ਵਾਪਰ ਰਹੀਆਂ, ਕਿਤੇ RDX ਫੜਿਆ ਜਾਂਦਾ, ਕਿਤੇ ਹਮਲੇ ਹੁੰਦੇ ਆ, ਕਿਤੇ ਮੂਸੇ ਵਾਲੇ ਦਾ ਕਤਲ ਹੋ ਜਾਂਦਾ, ਕਿਤੇ ਸੁਖਬੀਰ ਸਿੰਘ ਬਾਦਲ 'ਤੇ ਅੱਜ ਹਮਲਾ ਹੁੰਦਾ। ਤੁਹਾਡੀ ਪੁਲਿਸ ਕੀ ਕਰ ਰਹੀ ਹੈ? ਪੁਲਿਸ ਕਾਹਦੇ 'ਚ ਬਿਜੀ ਹੈ? ਪੁਲਿਸ ਦੀ ਡਿਊਟੀ ਕੀ ਹੈ?
ਬੜੇ ਲੋਕਾਂ ਦਾ ਤਾਂ ਇਹ ਵੀ ਕਹਿਣਾ ਕਿ ਕਾਂਗਰਸ ਦੀ ਸਰਕਾਰ ਤੋਂ ਬਾਅਦ ਜਾਂ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਜਿਹੜਾ ਹਮਲਾ ਹੋਇਆ ਹਰਿਮੰਦਰ ਸਾਹਿਬ ਤੇ।
ਬਿਲਕੁਲ, ਇਹ ਵੀ ਇੱਕ ਗੱਲ, ਮੈਨੂੰ ਵਿਚਲੀ ਘਟਨਾ ਦਾ ਤਾਂ ਨਹੀਂ ਪਤਾ, ਕੋਈ ਕਿਤੇ ਮੇਰੇ ਨੌਲੇਜ ਨਹੀਂ, ਪਰ ਕਹਿੰਦੇ 84 ਤੋਂ ਬਾਅਦ ਗੋਲੀ ਅੱਜ ਚੱਲੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਗੋਲੀ ਚੱਲੀ ਹੈ 84 ਤੋਂ ਬਾਅਦ ਦਰਬਾਰ ਸਾਹਿਬ ਦੇ ਕੋਲ ਜਾਂ ਦਰਬਾਰ ਸਾਹਿਬ ਦੇ ਅੰਦਰ ਜਾਂ ਦਰਬਾਰ ਸਾਹਿਬ ਦੇ ਇਸ ਤਰੀਕੇ ਦੇ ਨਾਲ ਕੰਧ ਤੇ ਲੱਗੀ ਹੈ।
ਕੰਧ ਤੇ ਲੱਗੀ ਆ, ਬਿਲਕੁਲ।
ਤੇ ਉਸ ਤੋਂ ਬਾਅਦ ਇਹ ਜਥੇਦਾਰ ਸਾਹਿਬ ਦਾ ਬਿਆਨ ਹੈ ਕੋਈ ਚਰਨ ਕੁੰਡ 'ਚ ਵੀ ਗੋਲੀ ਆਈ ਹੈਗੀ। ਤਾਂ ਇਹ ਐਡੇ ਐਡੀਆਂ ਘਟਨਾਵਾਂ ਤੁਹਾਡੇ ਰਾਜ 'ਚ ਹੋ ਰਹੀਆਂ, ਤੁਹਾਡੇ ਰਾਜ ਦੇ ਵਿੱਚ ਇਸ ਤਰੀਕੇ ਦੇ ਨਾਲ ਗੋਲੀਆਂ ਚੱਲ ਰਹੀਆਂ, ਦਰਬਾਰ ਸਾਹਿਬ ਵਰਗੇ ਪਵਿੱਤਰ ਸਥਾਨ ਤੇ ਕੋਈ ਬੰਦੇ ਹਥਿਆਰ ਲੈ ਕੇ ਪਹੁੰਚ ਜਾਂਦੇ ਆ। ਫਿਰ ਇੱਕ ਇਹ ਵੀ ਹੋ ਸਕਦਾ ਕਿ ਜਿਹੜੇ ਬੰਦੇ ਤੇ ਇੰਨੇ ਪਰਚੇ ਹੈ ਉਹਦੇ ਕੋਲ ਇੱਕ ਨੰਬਰ ਦਾ ਹਥਿਆਰ ਤਾਂ ਹੋਣਾ ਨਹੀਂ, ਜੇ ਇੱਕ ਨੰਬਰ ਦਾ ਹਥਿਆਰ ਆ ਤਾਂ ਫਿਰ ਉਹਨੂੰ ਦਿੱਤਾ ਕਿਵੇਂ? ਜੇ 2 ਨੰਬਰ ਦਾ ਹਥਿਆਰ ਆ ਤਾਂ ਉਹਦੇ ਕੋਲ ਆਇਆ ਕਿਵੇਂ? ਹੁਣ ਜੇ ਤੁਸੀਂ ਕਹੋ ਕਿ ਪਾਕਿਸਤਾਨ ਤੋਂ ਆ ਜਾਂਦੇ ਤਾਂ ਫਿਰ ਉਹਨੂੰ ਫੜਨਾ ਕਿਹਦੀ ਜ਼ਿੰਮੇਵਾਰੀ ਹੈ? ਹਰ ਰੋਜ਼ ਪੰਜਾਬ ਦੇ ਵਿੱਚ ਇਕੱਲੇ ਕੱਟੇ ਹੀ ਨਹੀਂ, ਬਹੁਤ ਵਧੀਆ ਵਧੀਆ ਅਸਲੇ ਲੋਕਾਂ ਤੋਂ ਮਿਲ ਰਹੇ ਹੈ, ਗਲੋਕ ਵਰਗੇ ਇਹੋ ਜਿਹੀਆਂ ਚੀਜ਼ਾਂ ਮਿਲ ਰਹੀਆਂ। ਤਾਂ ਇਹ ਪੂਰੇ ਦੇ ਪੂਰਾ ਪੰਜਾਬ ਸਰਕਾਰ ਜਿਹੜੀ ਆ ਉਹ ਇੱਥੇ Punjab ਦਾ ਲਾਅ ਐਂਡ ਆਰਡਰ ਕਲੈਪਸ ਕਰ ਚੁੱਕਿਆ। Punjab ਦੇ ਵਿੱਚ ਕੋਈ ਧਿਆਨ ਨਹੀਂ ਸਰਕਾਰ ਦਾ ਲਾਅ ਐਂਡ ਆਰਡਰ ਨੂੰ ਲੈ ਕੇ। ਸਰਕਾਰ ਕੁਛ ਕੋਈ ਕਿਸੇ ਨੂੰ ਮਾਰੀ ਜਾਵੇ, ਕਿਸੇ ਨੂੰ ਕੁੱਟੀ ਜਾਵੇ, ਕੋਈ ਫਿਰੌਤੀਆਂ ਮੰਗੀ ਜਾਵੇ, ਉਹ ਚੀਜ਼ਾਂ ਦਾ ਨਹੀਂ ਹੈ। ਫਿਰ ਇੱਕ ਉਹ ਲੋਕਾਂ 'ਤੇ ਵੀ ਇੱਕ ਸਵਾਲ ਹੈ ਜਿਹੜੇ ਹੁਣ ਲਗਾਤਾਰ ਇਹ ਚੀਜ਼ਾਂ ਤੋਂ ਪਾਸੇ ਨਹੀਂ, ਲਗਾਤਾਰ ਇਹ ਚੀਜ਼ਾਂ 'ਤੇ ਸਵਾਲ ਕਰ ਰਹੇ ਆ। ਜਦੋਂ ਸਿੱਖ ਧਰਮ ਦੀ ਸਰਵਉੱਚ ਸੰਸਥਾ ਨੇ ਕਿਸੇ ਬੰਦੇ ਨੂੰ ਇਸ ਤਰੀਕੇ ਦੇ ਨਾਲ ਸਜ਼ਾ ਸੁਣਾ ਦਿੱਤੀ ਹੈ, ਉਹ ਸਜ਼ਾ ਭੁਗਤ ਰਿਹਾ। ਜਿਹੜੇ ਰਹਿ ਗਏ ਉਹਦੇ ਬਾਕੀ ਕਰਮ ਜਿਹੜੇ ਉਹਨੇ ਕੀਤੇ ਆ, ਉਹ ਹੁਣ ਸਿੱਖ ਸੰਗਤ ਨੇ ਫੈਸਲਾ ਕਰਨਾ, ਲੋਕਾਂ ਨੇ ਫੈਸਲਾ ਕਰਨਾ ਕਿ ਉਹਤੇ ਭਰੋਸਾ ਕਰਨਾ ਕਿ ਨਹੀਂ ਕਰਨਾ। ਜੇ ਲੱਗਦਾ ਕਿ ਵਾਕਈ ਉਹਨੇ ਮੰਨਿਆ ਕਿ ਮੇਰੇ ਗੁਨਾਹ ਹੈ, ਨਾ ਭਰੋਸਾ ਕਰੋ, ਨਾ ਵੋਟਾਂ ਪਾਇਓ। ਪਰ ਅਕਾਲ ਤਖ਼ਤ ਸਾਹਿਬ ਦੇ ਫੈਸਲੇ ਤੇ ਲਗਾਤਾਰ ਟਿੱਪਣੀਆਂ ਕਰਨੀਆਂ, ਅਕਾਲ ਤਖ਼ਤ ਸਾਹਿਬ ਦੀ ਲਗਾਤਾਰ ਜਿਹੜੀ ਉਹਦੀ ਮਾਣ ਮਰਿਆਦਾ ਉਹ ਤੇ ਟਿੱਪਣੀਆਂ ਕਰਨੀਆਂ, ਤਾਂ ਇਹ ਵੀ ਇੱਕ ਮੰਦਭਾਗਾ ਵਰਤਾਰਾ ਹੈ। ਫਿਰ ਤੁਹਾਡਾ ਭਰੋਸਾ ਕਿਤੇ ਰਹੇਗਾ? Punjab 'ਚ ਹਰ ਰੋਜ਼ ਇਸ ਤਰੀਕੇ ਚੀਜ਼ਾਂ ਵਾਪਰ ਰਹੀਆਂ, ਜਿਵੇਂ ਕੱਲ੍ਹ ਬੁੱਢਾ ਨਾਲਾ ਦੇ ਉੱਤੇ ਉੱਥੇ ਵੀ ਇਹ ਚੀਜ਼ ਆਈ ਕਿ ਇੱਕ ਬੰਦੇ ਆ ਉਹ ਪ੍ਰੋਟੈਸਟ ਕਰਨ ਜਾਣਾ, ਉਹਨਾਂ ਨੇ ਪ੍ਰੋਟੈਸਟ ਦਿੱਤਾ। ਅਧਿਕਾਰ ਤਾਂ ਸਭ ਨੂੰ ਆ ਨਾ, ਆਪਦਾ ਪ੍ਰੋਟੈਸਟ ਕਰਨ ਦਾ, ਰੋਸ ਅਦਾ ਕਰਨ ਦਾ ਅਧਿਕਾਰ ਸਭ ਨੂੰ ਹੈ। ਫਿਰ ਉਹਦੇ ਤੇ ਕੋਈ ਕਿਸ ਤਰੀਕੇ ਨਾਲ ਰਾਜਨੀਤੀ ਕਰ ਰਿਹਾ ਵੱਖਰਾ ਮੁੱਦਾ ਹੈ, ਪਰ ਉਹ ਮੁੱਦਾ ਤਾਂ Punjab ਦਾ ਹੈ ਨਾ। Punjab ਦੇ ਵਿੱਚ ਕਾਲੇ ਪਾਣੀ ਦੀ ਸਮੱਸਿਆ ਤਾਂ ਹੈ ਨਾ, Punjab ਦੇ ਦਰਿਆ ਜਿਹੜੇ ਆ ਉਹ ਪੋਲਿਊਟ ਤਾਂ ਹੋ ਰਹੇ ਆ ਨਾ, ਪ੍ਰਦੂਸ਼ਿਤ ਤਾਂ ਹੋ ਰਹੇ ਆ ਨਾ, Punjab ਦੇ ਵਿੱਚ ਲਗਾਤਾਰ ਕੈਂਸਰ ਤਾਂ ਵੰਡਿਆ ਜਾ ਰਿਹਾ ਨਾ। ਤੁਸੀਂ ਉਹਨਾਂ ਨੂੰ ਪ੍ਰਦਰਸ਼ਨ ਵੀ ਨਹੀਂ ਕਰਨ ਦੇ ਰਹੇ, ਉਹਨਾਂ ਨੂੰ ਇਸ ਤਰੀਕੇ ਨਾਲ ਅਰੈਸਟ ਕਰਦੇ ਹੋ ਵੱਖ-ਵੱਖ ਜਗ੍ਹਾ। ਤੁਸੀਂ ਆਏ Punjab 'ਚ ਮਾਹੌਲ ਬਣਾ ਦਿੰਦੇ ਜਿਵੇਂ ਸਨਸਨੀ ਫੈਲ ਗਈ ਹੁੰਦੀ ਹੈ, ਬਹੁਤ ਵੱਡਾ ਕੁਝ ਹੋ ਜਾਣਾ ਹੁੰਦਾ, ਹੋ ਜਾਂਦਾ। ਇਕੱਠ ਪਹਿਲਾਂ ਕਦੇ ਹੋਏ ਨਹੀਂ, ਹਜ਼ਾਰਾਂ ਇਕੱਠ ਹੋਏ ਆ Punjab 'ਚ, ਬੇਅਦਬੀ ਦੇ ਮੋਰਚੇ ਤੇ ਹੋਇਆ, ਜੇ ਕਹਿਣਾ ਮੱਤੇ ਵਾਲਾ ਜੰਗਲ 'ਚ ਵੀ ਹੋਇਆ ਇਕੱਠ, ਹੋ ਜਾਂਦਾ ਇਕੱਠ। ਇੱਕ ਇਕੱਠ ਹੋ ਕੇ ਸ਼ਾਮ ਤੱਕ ਉਹ ਇਕੱਠ ਨਹੀਂ ਖਤਮ ਹੋ ਜਾਣਾ ਸੀ ਆਪਦਾ, ਪਰ ਜਾਂ ਅੱਗੇ ਮੋਰਚਾ ਲਾਉਣਾ ਸੀ ਤਾਂ ਪੱਕਾ ਲੱਗ ਜਾਣਾ ਸੀ। Punjab 'ਚ ਮੋਰਚੇ ਨਹੀਂ ਲੱਗੇ ਹੋਰ ਜਗ੍ਹਾ ਦੇ ਉੱਤੇ। ਤਾਂ ਹਰ ਪਾਸਿਓਂ Punjab ਨੂੰ ਇਹ ਲੱਗਦਾ ਕਿ Punjab ਦੇ ਵਿੱਚ ਕੋਈ ਤੰਤਰ ਨਹੀਂ ਚੱਲ ਰਿਹਾ, ਕੋਈ ਸ਼ਾਸਨ ਨਹੀਂ ਚੱਲ ਰਿਹਾ, ਕੋਈ ਪ੍ਰਸ਼ਾਸਨ ਨਹੀਂ ਚੱਲ ਰਿਹਾ, ਸਾਰਾ ਕੁਝ ਆਪਣੇ ਆਪ ਜਿਵੇਂ ਇੱਕ ਆਟੋ ਮੋਡ ਤੇ Punjab ਲੱਗਿਆ ਹੋਇਆ। ਮੁੱਖ ਮੰਤਰੀ ਸਾਹਿਬ ਦਾ ਧਿਆਨ ਨਹੀਂ, 40-40 ਕਰੋੜ ਦੀਆਂ 40-40 ਕਰੋੜ ਰੁਪਇਆ ਲੈਂਡ ਕਰੂਜ਼ਰਾਂ ਤੇ ਤਾਂ ਲਾਉਣ ਨੂੰ ਤਿਆਰ ਹੈ, ਪਰ Punjab ਦੀ ਅਮਨ ਕਾਨੂੰਨ ਦੀ ਸਥਿਤੀ ਵੱਲ ਉਹਨਾਂ ਦਾ ਕੋਈ ਧਿਆਨ ਨਹੀਂ। Punjab ਰੱਬ ਆਸਰੇ ਛੱਡਿਆ ਹੋਇਆ। ਤੇ ਜਿਹੜੀ ਅੱਜ ਘਟਨਾ ਵਾਪਰੀ ਹੈ ਉਹ ਮੰਦਭਾਗੀ ਘਟਨਾ, ਤੇ ਅਜਿਹੀਆਂ ਘਟਨਾਵਾਂ Punjab 'ਚ ਨਹੀਂ ਵਾਪਰਨੀਆਂ ਚਾਹੀਦੀਆਂ। ਜੇ ਘਟਨਾ ਸਫਲ ਹੋ ਜਾਂਦੀ, ਜੇ ਕਿਤੇ ਸੁਖਬੀਰ ਸਿੰਘ ਬਾਦਲ ਦੇ ਗੋਲੀ ਲੱਗ ਜਾਂਦੀ, ਇਹ ਸੁਖਬੀਰ ਸਿੰਘ ਬਾਦਲ ਦੇ ਵਿਰੋਧੀ ਹੋ ਸਕਦੇ ਆ। ਵਿਰੋਧ ਬੰਦੇ ਨਾਲ ਹੁੰਦਾ ਰਵੇ, ਉਹ ਵਿਰੋਧ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਉਹਦੀ ਇਸ ਤਰੀਕੇ ਨਾਲ ਜਾਨ ਲਓ, ਠੀਕ ਹੈ। ਇਹਦੇ ਲਈ ਫਿਰ ਅਦਾਲਤਾਂ ਕਾਹਦੇ ਲਈ ਬਣੀਆਂ? ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਕਰਵਾਵੇ, ਇਹ ਸਰਕਾਰ ਦੇ ਕੋਲੇ ਕੁੰਵਰ ਵਿਜੇ ਪ੍ਰਤਾਪ ਆ, ਉਹਦੀ ਰਿਪੋਰਟ ਆ, ਸਜ਼ਾ ਕਰਵਾਓ, ਜੇਲ੍ਹ ਭਜਵਾਓ। ਕਰਵਾਉਣਾ ਕੀ ਹੈ? ਜੇ ਬੰਦੇ ਨੇ ਗਲਤ ਕੰਮ ਕੀਤੇ ਉਹਨੂੰ ਤੋਰੋ, ਮੰਨ ਵੀ ਚੁੱਕਿਆ, ਪਰ ਤੁਹਾਡੀ ਕਮਜ਼ੋਰੀ ਹੈ ਨਾ ਹੁਣ, ਤੁਹਾਡੀ ਇਹਦੇ 'ਚ ਤੁਹਾਡੀ ਨਿਖਿੱਧਪੁਣਾ ਹੈ ਕਿ ਤੁਸੀਂ ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਉਹ 'ਤੇ ਕੁਝ ਨਹੀਂ ਕਰ ਰਹੇ, ਚੁੱਪ ਬੈਠੇ ਹੋ, ਚੁੱਪ ਬਹਿ ਕੇ ਬਸ ਇਕੱਲਾ social ਮੀਡੀਆ ਤੇ ਟਰੋਲ ਕਰ ਰਹੇ ਹੋ। ਤਾਂ ਇਹਦਾ ਮਤਲਬ ਇਹੀ ਹੈ ਕਿ ਜਦੋਂ ਆਪ ਕੁਝ ਨਾ ਕਰ ਸਕੀਏ ਫਿਰ ਇਕੱਲੇ ਮਿਹਣਿਆਂ ਤਾਨਿਆਂ ਜਾਂ ਇਹਨਾਂ ਚੀਜ਼ਾਂ ਨਾਲ ਟਾਈਮ ਪਾਸ ਨਹੀਂ ਹੋਣਾ। ਤੁਹਾਡੇ ਕੋਲੇ ਪਾਵਰ ਹੈ, ਸੱਤਾ, ਤੁਸੀਂ ਸਭ ਕੁਝ Sukhbir Badal ਦਾ ਕਰ ਸਕਦੇ ਹੋ ਤੇ ਉਹਨੂੰ ਕਰਕੇ ਉਹਨੂੰ ਸਜ਼ਾ ਭੇਜ ਕੇ ਜੇਲ੍ਹ 'ਚ ਭੇਜੋ, ਨਾ ਕਿ ਇਸ ਤਰੀਕੇ ਨਾਲ ਟਰੋਲ ਕਰਕੇ ਕਿ ਜਿਸ ਤਰੀਕੇ ਨਾਲ ਕੱਲ੍ਹ ਦੀ ਟਰੋਲਿੰਗ ਚੱਲ ਰਹੀ ਹੈ, ਤਾਂ ਉਹ ਚੀਜ਼ ਤੋਂ ਵੀ ਆਮ ਆਦਮੀ ਪਾਰਟੀ ਨੂੰ ਕੁਝ ਸਿੱਖਣ ਦੀ ਲੋੜ ਹੈ।